ਤੁਸੀਂ ਭਗਵੰਤ ਮਾਨ ਦੀ ਮਾਂ ਨੂੰ ਦੇਖਿਆ ਕਿਤੇ ਗੱਡੀ ਤੇ ਜਾਂਦੇ? ਐਂ ਲੱਗਦਾ ਜਿਵੇਂ ਚੀਫ ਮਿਨਿਸਟਰ ਜਾਂਦਾ ਹੁੰਦਾ ਹੈ। ਅੱਜ ਪੰਜਾਬ ਦਾ ਚੀਫ ਮਿਨਿਸਟਰ ਹੈ ਭਗਵੰਤ ਮਾਨ ਇੱਕ, ਘਰ ਵਾਲੀ ਦੂਜੀ ਹੈ, ਮਾਂ ਤੀਜੀ ਹੈ, ਭੈਣ ਚੌਥੀ ਹੈ। ਚੀਫ ਮਿਨਿਸਟਰੀ ਨੂੰ ਐ ਸਮਝੀ ਬੈਠੇ ਕਿ ਸਾਨੂੰ ਤਾਂ ਕੋਈ ਚੀਜ਼ ਮਿਲ ਗਈ, ਹੁਣ ਅਸੀਂ ਜੱਫੀ ਪਾ ਕੇ ਰੱਖਣੀ ਹੈ। ਲੋਕਾਂ 'ਚ ਤਾਂ ਜਾਂਦੇ ਹੀ ਨਹੀਂ। ਪਹਿਲੇ ਡਰਦੇ ਹੁੰਦੇ ਸੀ ਕਿਤੇ ਐਕਸੀਡੈਂਟ ਨਾ ਹੋ ਜਾਏ, ਅੱਜ ਅੱਖਾਂ ਮੀਚ ਕੇ ਇੱਥੋਂ ਐਕਸਲੇਟਰ ਦੱਬਦੇ ਆ, ਸਿੱਧਾ ਅੰਮ੍ਰਿਤਸਰ ਪਹੁੰਚ ਜਾਂਦੇ ਆ। ਐਡੀਆਂ ਐਡੀਆਂ ਚੌੜੀਆਂ ਸੜਕਾਂ, ਦੱਸੋ ਕਿ ਕਿੰਨੀ ਉਹ 10 ਸਾਲਾਂ 'ਚ ਕੋਈ ਕਮੀ ਛੱਡੀ? ਆਹ ਤਾਂ ਬ੍ਰੇਕਾਂ ਤੁਸੀਂ ਲਾਤੀਆਂ, ਨਹੀਂ ਤਾਂ ਗੱਡੀ ਦਾ ਪੂਰੀ ਸਪੀਡ ਫੜ ਲਈ ਸੀ। ਤੁਸੀਂ ਗੱਲਾਂ 'ਚ ਆ ਗਏ। ਉਹ ਕੈਪਟਨ ਠੱਗ ਆਇਆ ਜਿਹੜਾ ਗੁਰੂ ਘਰ ਮੱਥਾ ਟੇਕਣ ਨਹੀਂ ਜਾਂਦਾ, ਉਹਨੇ ਗੁਟਕਾ ਸਾਹਿਬ ਦੀ ਸਹੁੰ ਖਾ ਲਈ, ਉਹਨੂੰ ਪਤਾ ਕਿ ਮੈਂ ਝੂਠ ਖਾਣੀ ਹੈ, ਝੂਠੀ ਖਾਣੀ, ਮੰਨਦਾ ਹੀ ਨਹੀਂ ਰੱਬ ਨੂੰ। ਸਹੁੰ ਖਾ ਲਈ, ਆਪਾਂ ਉਹਦੇ ਮਗਰ। ਉਹਦੇ ਬਾਅਦ ਦੇਖਿਆ ਝਾੜੂ ਵਾਲਿਆਂ ਨੇ ਤੇ ਕਿ ਪੰਜਾਬੀਆਂ ਨੂੰ ਤਾਂ ਮਿੰਟ 'ਚ ਠੱਗੀ ਮਾਰ ਸਕਦੇ ਆ, ਉਹਨਾਂ ਨੇ ਵੀ ਉਹ ਆ ਗਏ, ਇੱਕ ਮੌਕਾ ਸਾਨੂੰ ਵੀ ਦੇ ਦਿਓ, ਕੈਪਟਨ ਨੂੰ ਦਿੱਤਾ, ਤੁਸੀਂ ਕਿਹਾ ਤੁਸੀਂ ਵੀ ਲੈ ਲਓ। ਉਹ ਭਗਵੰਤ ਮਾਨ ਦਾ ਹਰਾ ਪੈਨ ਦੇਖਿਆ ਕਿਤੇ? ਜਿਹੜਾ ਕਹਿੰਦਾ ਹੁੰਦਾ ਸੀ ਮੈਂ ਆਮ ਆਦਮੀ ਵਾਂਗੂ ਰਹੂੰਗਾ, ਕੋਈ ਸਿਕਿਉਰਿਟੀ ਨਹੀਂ ਰੱਖੂੰਗਾ, ਮੈਂ ਇਹ ਕਰੂੰਗਾ ਉਹ ਕਰੂੰਗਾ। ਤੁਸੀਂ ਭਗਵੰਤ ਮਾਨ ਦੀ ਮਾਂ ਨੂੰ ਦੇਖਿਆ ਕਿਤੇ ਗੱਡੀ ਤੇ ਜਾਂਦੇ? ਐਂ ਲੱਗਦਾ ਜਿਵੇਂ ਚੀਫ ਮਿਨਿਸਟਰ ਜਾਂਦਾ ਹੁੰਦਾ ਹੈ। ਅੱਜ ਪੰਜਾਬ ਦਾ ਚੀਫ ਮਿਨਿਸਟਰ ਹੈ ਭਗਵੰਤ ਮਾਨ ਇੱਕ, ਘਰ ਵਾਲੀ ਦੂਜੀ ਹੈ, ਮਾਂ ਤੀਜੀ ਹੈ, ਭੈਣ ਚੌਥੀ ਹੈ। ਅੱਗੇ ਐਸਐਸਪੀ ਡੀਸੀ, ਭੈਣ ਮਗਰ ਵੀ ਐਸਐਸਪੀ ਡੀਸੀ, ਸਾਰੇ ਲੱਗੇ ਆ। ਉਹ ਤਾਂ ਚੀਫ ਮਿਨਿਸਟਰੀ ਨੂੰ ਐ ਸਮਝੀ ਬੈਠੇ ਕਿ ਸਾਨੂੰ ਤਾਂ ਕੋਈ ਚੀਜ਼ ਮਿਲ ਗਈ, ਹੁਣ ਅਸੀਂ ਜੱਫੀ ਪਾ ਕੇ ਰੱਖਣੀ ਹੈ। ਲੋਕਾਂ 'ਚ ਤਾਂ ਜਾਂਦੇ ਹੀ ਨਹੀਂ। ਚੀਫ ਮਿਨਿਸਟਰ ਬਣਨਾ ਸੌਖਾ, ਚੀਫ ਮਿਨਿਸਟਰੀ ਨਿਭਾਉਣੀ ਔਖੀ ਹੈ। ਜੇ ਚੀਫ ਮਿਨਿਸਟਰ ਕੋਈ ਸੀ ਪੰਜਾਬ ਦੇ ਇਤਿਹਾਸ ਦੇ ਵਿੱਚ, ਉਹ ਆਪਣੇ ਬਜ਼ੁਰਗ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸੀ।